ਜਿਹੜੇ ਬਾਬੂ ਦਫ਼ਤਰਾਂ 'ਚ ਬਹਿੰਦੇ ਸੀ, ਚਿੱਟੇ ਰੰਗ ਦਾ ਤੌਲੀਆ ਜਿਹਾ ਰੱਖ ਲੈਂਦੇ ਆ, ਉਹ ਏਸੀ ਲਾ ਲੈਂਦੇ ਆ, ਤੇ ਜਦੋਂ ਬਾਹਰ ਆਉਂਦਾ ਕਹਿੰਦੇ ਸਾਹਿਬ ਤਾਂ ਪਿਛਲੇ ਦਰਵਾਜ਼ੇ ਤੋਂ ਨਿਕਲ ਕੇ ਬੁੱਧਵਾਰ ਨੂੰ ਆਏ। ਸਾਹਿਬ ਦੇ ਜਿਹੜੇ ਚਿੱਟੇ ਤੌਲੀਏ ਵਾਲੇ ਜਿਹੜੇ ਕੁਰਸੀਆਂ ਨੇ ਉਹ ਨਹੀਂ ਰਹਿਣਗੀਆਂ, ਉਹ ਜਾ ਕੇ ਬੋਹੜਾਂ ਥੱਲੇ ਤੇ ਪਿੱਪਲਾਂ ਥੱਲੇ। ਅੱਜ ਇੱਕ ਬਹੁਤ ਇਤਿਹਾਸਕ ਦਿਨ ਹੈ ਪੰਜਾਬ ਦੇ ਲਈ। ਵੋਟਾਂ ਮੰਗਣ ਅਸੀਂ ਘਰ ਘਰ ਜਾਂਦੇ ਹਾਂ, ਡੋਰ ਟੂ ਡੋਰ ਜਾਂਦੇ ਹਾਂ, ਪਰ ਜਦੋਂ ਸਰਕਾਰ ਬਣ ਜਾਂਦੀ ਹੈ ਤਾਂ ਲੋਕਾਂ ਨੂੰ ਕਹਿੰਦੇ ਆ ਤੁਸੀਂ ਚੰਡੀਗੜ੍ਹ ਆ ਜਾਓ। ਹਾਲਾਂਕਿ ਭਾਂਖਰਪੁਰ ਪਿੰਡ ਹੈ ਜਿਹੜਾ, ਇਹ ਚੰਡੀਗੜ੍ਹ ਦੇ ਨੇੜੇ, ਉਹ ਅਬੋਹਰ ਤੋਂ, ਫਾਜ਼ਿਲਕਾ ਤੋਂ, ਫਰੀਦਕੋਟ ਤੋਂ, ਮੋਗੇ ਤੋਂ, ਜ਼ੀਰੇ ਤੋਂ, ਤਰਨਤਾਰਨ ਤੋਂ ਚੰਡੀਗੜ੍ਹ ਆਪਣੇ ਛੋਟੇ ਜਿਹੇ ਕੰਮ ਲਈ ਆਉਣਾ, ਉਹ ਪਤਾ ਵੀ ਨਹੀਂ ਪੱਕਾ ਕਿ ਕੰਮ ਹੋਊਗਾ ਜਾਂ ਨਾ, ਛੋਟੀ ਜਿਹੀ ਗਲਤੀ ਨਿਕਲ ਗਈ ਫਿਰ ਦੁਬਾਰਾ ਆਉਣਾ, ਮਤਲਬ ਦਿਹਾੜੀ ਫੁੱਟਣਾ, 5-10 ਹਜ਼ਾਰ ਰੁਪਏ ਨੂੰ ਖਰਚ ਖੜਾ ਹੋਣਾ। ਸੋ ਅੱਜ ਜਿਹੜਾ ਸਰਕਾਰ ਤੁਹਾਡੇ ਦੁਆਰ ਦਾ ਜਿਹੜਾ ਸਾਡਾ ਕਨਸੈਪਟ ਹੈ, ਉਹਨੂੰ ਅਸੀਂ ਪੂਰੇ ਪੰਜਾਬ 'ਚ ਲਾਗੂ ਕਰ ਰਹੇ ਹਾਂ। ਤੁਹਾਡੇ ਸਾਹਮਣੇ ਅਲੱਗ-ਅਲੱਗ ਮਹਿਕਮਿਆਂ ਦੇ ਸਟਾਲ ਲੱਗੇ ਹੋਏ ਨੇ। ਕਿਤੇ ਜਾਤੀ ਸਰਟੀਫਿਕੇਟ ਬਣ ਰਿਹਾ ਹੈ, ਕਿਤੇ ਮੈਰਿਜ ਸਰਟੀਫਿਕੇਟ ਬਣ ਰਿਹਾ ਹੈ, ਕਿਤੇ ਫਰਦਾਂ ਨਿਕਲ ਰਹੀਆਂ ਨੇ, ਕਿਤੇ ਇੰਤਕਾਲ ਹੋ ਰਹੇ ਨੇ, ਕਿਤੇ ਰਜਿਸਟਰੀਆਂ ਹੋ ਰਹੀਆਂ ਨੇ। ਤੁਸੀਂ ਜਾ ਕੇ ਕਿਰਪਾ ਕਰਕੇ ਆਪਣੇ ਕੈਮਰਿਆਂ ਨੂੰ ਉਧਰ ਜ਼ਰੂਰ ਘੁਮਾਇਓ ਕਿ ਦੱਸਿਓ, ਲੋਕਾਂ ਨੂੰ ਵੀ ਪੁੱਛਿਓ ਕਿ ਅੱਜ ਕਿਵੇਂ ਹੋਇਆ। ਇਹ ਅੱਜ ਸ਼ੁਰੂ ਹੋਇਆ, ਇਸੇ ਤਰ੍ਹਾਂ ਜਾਰੀ ਰਹੂਗਾ। ਇਕੱਲਾ ਇਹ ਨਹੀਂ ਹੈ ਕਿ ਅੱਜ ਕੈਂਪ ਲੱਗ ਕੇ ਖਤਮ। ਮੈਨੂੰ ਮੋਗੇ ਤੋਂ ਇੱਕ ਵੀਡੀਓ ਆਈ ਹੈ, ਮੈਂ ਦਿੱਲੀ ਤੋਂ ਆਇਆ, ਆਉਂਦੇ ਆਉਂਦੇ ਮੈਨੂੰ ਇੱਕ ਵੀਡੀਓ ਆਈ ਹੈ ਕਿ ਵਿਆਹ ਹੋਇਆ, ਆਨੰਦ ਕਾਰਜ ਤੋਂ 2 ਘੰਟੇ ਬਾਅਦ ਡਿਪਟੀ ਕਮਿਸ਼ਨਰ ਨੇ ਆਪ ਜਾ ਕੇ ਮੈਰਿਜ ਸਰਟੀਫਿਕੇਟ ਦਿੱਤਾ, ਔਰ ਉਹ ਮੈਰਿਜ ਸਰਟੀਫਿਕੇਟ ਜਿਹਦੇ ਵਾਸਤੇ ਰੁਲਦੇ ਰਹਿੰਦੇ ਸੀ, ਕੌਣ ਸੀ ਗਵਾਹ, ਕਿਹਨੇ ਮੈਰਿਜ, ਦੋਨੇ ਮਾਂ ਪਿਓ ਕਿੱਥੇ ਨੇ, ਚਾਚਾ ਕਿੱਥੇ ਹੈ, ਮਾਮਾ ਕਿੱਥੇ ਹੈ। ਉਹ ਉਦੋਂ ਤੱਕ ਵਿਆਹ ਤੋਂ ਬਾਅਦ ਬਹੁਤ ਸਾਰੀਆਂ ਲੜਾਈਆਂ ਹੋ ਜਾਂਦੀਆਂ ਸੀ, ਮਾਮਾ ਬੋਲਣੋਂ ਹੀ ਹਟ ਜਾਂਦਾ ਸੀ ਬਾਅਦ ਚ, ਮਾਮਾ ਕਹਿੰਦਾ ਮੈਂ ਨਹੀਂ ਆਉਂਦਾ, ਲੈ ਕਰਾ ਲਓ ਰਜਿਸਟ੍ਰੇਸ਼ਨ। ਸੋ ਉਹਦੇ ਮਾਮਾ ਆਇਆ ਹੁੰਦਾ ਸੀ, ਉਸੇ ਵਿਆਹ 'ਚ ਲੜ ਕੇ ਫਿਰ ਚਲਾ ਜਾਂਦਾ ਸੀ, ਮੈਨੂੰ ਛਾਂਪ ਨਹੀਂ ਪਾਈ ਜਾਂ ਮੈਨੂੰ ਕੜਾ ਨਹੀਂ ਪਾਇਆ। ਸੋ ਇਸ ਕਰਕੇ ਅੱਜ ਪੰਜਾਬ ਦੇ ਲੋਕਾਂ ਲਈ ਸਰਕਾਰ ਉਹਨਾਂ ਦੇ ਘਰੇ ਆਈ ਹੈ, ਬਹੁਤ ਵੱਡਾ ਦਿਨ ਹੈ। ਪੂਰੇ ਪੰਜਾਬ ਦੇ ਵਿੱਚ ਅੱਜ ਸ਼ੁਰੂਆਤ ਹੋ ਗਈ ਹੈ ਔਰ ਇਸੇ ਤਰ੍ਹਾਂ ਜਾਰੀ ਰਹੂਗਾ। ਜਦੋਂ 92 ਸੀਟਾਂ ਆਈਆਂ ਸੀ ਤਾਂ ਹਜੇ ਓਥ ਨਹੀਂ ਲਈ ਸੀ। ਸੰਗਰੂਰ ਵਾਲੇ ਜਿਹੜਾ ਮੇਰਾ ਕਿਰਾਏ ਵਾਲਾ ਘਰ ਹੈ, ਉਹਦੇ ਛੱਤ ਤੋਂ ਮੈਂ ਬੋਲਿਆ ਸੀ, ਮੈਂ ਕਿਹਾ ਸੀਗਾ ਹੁਣ ਸਰਕਾਰ ਪਿੰਡਾਂ 'ਚ ਚੱਲੂਗੀ, ਹੁਣ ਸਰਕਾਰ ਛੋਟੇ ਛੋਟੇ ਕਸਬਿਆਂ ਤੋਂ ਚੱਲੂਗੀ, ਹੁਣ ਸਰਕਾਰ ਸ਼ਹਿਰਾਂ ਤੋਂ ਚੱਲੂਗੀ। ਇਹ ਅੱਜ ਉਹ ਸੁਪਨਾ ਮੇਰਾ ਸਾਕਾਰ।
ਦਫ਼ਤਰਾਂ ਦੇ ਵਿੱਚ ਉਸ ਤੋਂ ਬਾਅਦ ਰੈਗੂਲਰ ਰਹੇਗੀ ਤਾਂ ਕਿ ਅੱਗੇ ਤੋਂ ਨੌਬਤ ਹੀ ਨਾ ਆਵੇ ਕਿ ਇਸ ਤਰ੍ਹਾਂ ਦਾ ਕੋਸ਼ਿਸ਼ ਕਰਨੀ ਪਵੇ, ਰੈਗੂਲਰ ਹੀ ਲੋਕਾਂ ਦੇ ਕੰਮ ਹੋਣ।
ਸਿਰਫ ਇੱਕ ਇਹੋ ਜਿਹੀ ਚੀਜ਼ ਹੋਊਗੀ ਜਿਹਦੇ ਵਿੱਚ ਪਰਸਨਲੀ ਅਪੀਅਰ ਹੋਣਾ ਪਵੇ, ਜਿਵੇਂ ਰਜਿਸਟਰੀ ਹੈ, ਹਾਲਾਂਕਿ ਰਜਿਸਟਰੀਆਂ ਵੀ ਇੱਥੇ ਹੋਈਆਂ, ਮੇਰੇ ਸਾਹਮਣੇ ਹੋਈਆਂ, ਕਿ ਪਰਸਨਲੀ ਉਹ 'ਚ ਵੇਚਣ ਵਾਲਾ, ਖਰੀਦਣ ਵਾਲਾ, ਗਵਾਹ, ਨੰਬਰਦਾਰ, ਉਹ ਇੱਕ ਅੱਧੀ ਆਈਟਮ ਹੋ ਸਕਦੀ ਹੈ ਜਿਹਦੇ ਵਾਸਤੇ ਤੁਹਾਨੂੰ ਜਾਣਾ ਪੈ ਜੇ ਥੋੜੀ ਦੂਰ ਸ਼ਹਿਰ ਤੱਕ, ਸਬ ਤਹਿਸੀਲ ਤੱਕ।
ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਅਸੀਂ ਘਰੇ ਪਹੁੰਚਾਵਾਂਗੇ।
ਦਫ਼ਤਰਾਂ 'ਚ ਬਾਕੀ ਰੈਗੂਲਰ ਕੰਮ ਉਸੇ ਤਰ੍ਹਾਂ ਜਿਵੇਂ ਹੁਣ ਕੈਂਪ ਰਾਹੀਂ ਕਰਨਾ ਪੈ ਰਿਹਾ, ਹੁਣ ਉਹ ਪੈਂਡਿੰਗ ਨਹੀਂ ਰਹੇਗਾ, ਯਾਨੀ ਉਹ ਦਫ਼ਤਰਾਂ 'ਚ ਰੈਗੂਲਰ ਹੋਵੇਗਾ।
ਸੀਐਮ ਸਾਹਿਬ, ਈਡੀ ਰੇਡ ਜੋ ਚੱਲ ਰਹੀ ਹੈ ਕੇਜਰੀਵਾਲ ਜੀ ਕੇ।
ਮੈਂ ਅਖੀਰ ਦੇ ਵਿੱਚ ਕਹਾਂ, ਜਿਹੜੇ ਬਾਬੂ ਦਫ਼ਤਰਾਂ 'ਚ ਬਹਿੰਦੇ ਸੀ, ਚਿੱਟੇ ਰੰਗ ਦਾ ਤੌਲੀਆ ਜਿਹਾ ਰੱਖ ਲੈਂਦੇ ਆ, ਉਹ ਏਸੀ ਲਾ ਲੈਂਦੇ ਆ ਤੇ ਜਦੋਂ ਬਾਹਰ ਆਉਂਦਾ ਕਹਿੰਦੇ ਸਾਹਿਬ ਤਾਂ ਪਿਛਲੇ ਦਰਵਾਜ਼ੇ ਤੋਂ ਨਿਕਲ ਕੇ ਬੁੱਧਵਾਰ ਨੂੰ ਆਏ। ਬੁੱਧਵਾਰ ਖਤਮ ਹੋਣਗੇ ਤੇ ਸਾਹਿਬ ਦੇ ਜਿਹੜੇ ਚਿੱਟੇ ਤੌਲੀਏ ਵਾਲੇ ਜਿਹੜੇ ਕੁਰਸੀਆਂ ਨੇ ਉਹ ਨਹੀਂ ਰਹਿਣਗੀਆਂ, ਉਹ ਜਾ ਕੇ ਬੋਹੜਾਂ ਥੱਲੇ ਤੇ ਪਿੱਪਲਾਂ ਥੱਲੇ।